ਜਿੰਨੇ ਮਰਜ਼ੀ ਐਮਐਮ ਦੀ ਪਾਥਰੀ ਹੋਵੇ, ਸ਼ੂਗਰ, ਗਠੀਆ ਤੇ ਕੈਂਸਰ ਵਰਗੀਆਂ ਬਿਮਾਰੀਆਂ ਵੀ ਇਸ ਦਵਾਈ ਨਾਲ ਠੀਕ ਹੋਣਗੀਆਂ। ਆ ਜਿਹੜੀ ਤੁਸੀਂ ਸਾਹਮਣੇ ਦਵਾਈ ਬਣਦੀ ਦੇਖ ਰਹੇ ਹੋ ਦੋਸਤੋ, ਹਰੇਕ ਇਲਾਜ ਹੈ ਇਸ ਦਵਾਈ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਗੋਬਿੰਦ ਦਾਸ ਦੇ ਡੇਰੇ ਵਿੱਚ ਪਹੁੰਚੇ, ਕਹਿੰਦੇ ਜਿੱਥੇ ਵੱਡੀ ਤੋਂ ਵੱਡੀ ਬਿਮਾਰੀ ਵੀ ਠੀਕ ਹੋ ਜਾਂਦੀ ਆ। ਬਠਿੰਡੇ ਜ਼ਿਲ੍ਹੇ ਦੇ ਇੱਕ ਪਿੰਡ ਹੈ ਗਿਆਨਾ, ਜਿੱਥੇ ਇੱਕ ਬਾਬਾ ਰਹਿੰਦਾ, ਉਹਦੇ ਵੱਲੋਂ ਦਵਾਈਆਂ ਬਣਾਈਆਂ ਜਾਂਦੀਆਂ ਨੇ। ਤੁਹਾਡੇ ਸਰੀਰ ਨੂੰ ਕੋਈ ਵੀ ਬਿਮਾਰੀ ਹੈ, ਉਹ ਸਾਰੀਆਂ ਬਿਮਾਰੀਆਂ ਦਾ ਹੱਲ ਕਰਦੀ ਆ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਬਿਮਾਰੀ ਦਾ ਇਲਾਜ ਹੋ ਜਾਂਦਾ। ਤੇ ਨਾਲ ਹੀ ਦੋਸਤੋ ਬਾਬਾ ਤਪੱਸਿਆ ਵੀ ਕਰ ਰਿਹਾ ਇਕਤਾਲੀ ਦਿਨਾਂ ਵਾਸਤੇ। ਆ ਤੁਸੀਂ ਬਾਬਾ ਜੀ ਨੂੰ ਦੇਖ ਸਕਦੇ ਹੋ ਸਾਹਮਣੇ, ਇਸ ਬਾਬੇ ਵੱਲੋਂ ਸਾਰੀਆਂ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ। ਬਾਬਾ ਜੀ ਦਾ ਇਹ ਬਹੁਤ ਪੁਰਾਣਾ ਡੇਰਾ ਬਾਬੇ ਗੋਬਿੰਦ ਦਾਸ ਦਾ। ਨਾਲੇ ਦੱਸ ਦਈਏ ਦੋਸਤੋ, ਕੋਈ ਆਮ ਬਾਬਾ ਨਹੀਂ, ਸੰਤ ਸੁਰੱਖਿਆ ਮਿਸ਼ਨ ਪ੍ਰਚਾਰ ਮੰਤਰੀ ਹੈ ਸਾਰੇ ਭਾਰਤ ਦਾ। ਇਸ ਡੇਰੇ ਵਿੱਚ ਬਾਬਾ ਡੇਢ ਸਾਲ ਤੋਂ ਰਹਿ ਰਿਹਾ। ਕਹਿੰਦੇ ਬਹੁਤ ਸਾਰੇ ਮਰੀਜ਼ ਜਿਹੜੇ ਬਾਬੇ ਨੇ ਠੀਕ ਕਰਤੇ, ਤੇ ਬਾਬਾ ਜਿਹੜੀ ਦਵਾਈ ਬਣਾਉਂਦਾ ਉਹ ਗਰੀਬਾਂ ਲਈ ਬਿਲਕੁਲ ਜਿਹੜੀ ਮੁਫਤ ਹੈ। ਤਾਂ ਦੋਸਤੋ ਆਓ ਬਾਬੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਬਾ ਜੀ, ਆ ਜਿਹੜੀਆਂ ਦਵਾਈਆਂ ਪਈਆਂ ਨੇ, ਇਹ ਕਿਸ ਲਈ ਜ਼ਰੂਰੀ ਨੇ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੂਰ ਕਰਦੀਆਂ ਨੇ?
ਜਿਹੜੀ ਆਹ ਦਵਾਈ ਹੈ, ਇਹ ਤਾਂ ਜਿਵੇਂ ਤੁਹਾਡੀ ਉਮਰ ਦੇ ਬੱਚੇ ਆ ਜਿਨ੍ਹਾਂ ਨੂੰ ਖੁਰਾਕ ਨਹੀਂ ਲੱਗਦੀ, ਹੈਲਦੀ ਨਹੀਂ ਹੁੰਦੇ, ਪਤਲਾਪਨ ਹੈ, ਕਮਜ਼ੋਰੀ ਹੈ, ਹੱਡੀਆਂ ਨੂੰ ਮਜ਼ਬੂਤੀ ਦੇਣੀ, ਸਟੈਮਿਨਾ ਕੰਪਲੀਟ ਕਰਨਾ, ਉਹਦੀ ਵਾਸਤੇ ਆ।
ਅੱਛਾ ਜੀ।
ਆਹ ਸਾਡਾ ਅਸੀਂ ਆਪ ਚੂਰਨ ਬਣਾਉਣੇ ਆ ਤੇਜ਼ਾਬ ਵਾਸਤੇ। ਕਿੰਨਾ ਹੀ ਤੇਜ਼ਾਬ ਹੈ ਕਿਸੇ ਦੇ, ਇੱਕ ਚਮਚਾ ਚੂਰਨ ਖਵਾ ਦਿਓ, ਚਾਹੇ ਪੰਜ ਘੰਟੇ ਪਕੌੜੇ ਖਾਈ ਜਾਵੇ, ਤੇਜ਼ਾਬ ਨਹੀਂ ਬਣਦਾ। ਆਹ ਸਾਡੀ ਗਠੀਆਵਾਦੀ ਆ, ਯੂਰੀਆ ਤੇ ਗਠੀਆ ਦੋਨਾਂ 'ਚ ਕੰਮ ਕਰਦੀ ਹੈ। ਕਿੰਨੀ ਪੁਰਾਣੀ ਗਠੀਆ ਹੈ ਉਹ ਮਹੀਨਾ ਖਾ ਲੇ, ਜੇ ਨੋਰਮਲ ਦਿੱਕਤ ਹੈ ਤਾਂ ਹਫਤਾ ਖਾ ਕੇ ਮੁੜ ਕੇ ਦਰਦ ਨਹੀਂ ਹੁੰਦਾ।
ਠੀਕ ਹੈ ਜੀ।
ਰਿਜ਼ਲਟ ਆ। ਆਹ ਸ਼ੂਗਰ ਦੀ ਆ, ਇਹ ਜਿਨ੍ਹਾਂ ਨੂੰ ਬਲੱਡ ਸ਼ੂਗਰ ਹੈ ਉਹ ਦਵਾਈ ਆ। ਇਹ ਬਲੱਡ ਸ਼ੂਗਰ 'ਚ ਕੰਮ ਕਰਦੀ ਹੈ। ਜਿਹੜੀ ਵੈਸੇ ਹੱਡੀਆਂ ਦਾ ਤੇ ਚਮੜੀ ਦਾ ਜਿਹੜਾ ਸ਼ੂਗਰ ਹੈ ਉਹਦੇ ਵਾਸਤੇ ਦਵਾਈ ਅਲੱਗ ਹੈ ਸਾਡੀ। ਚਾਹੇ ਅੱਠ ਸੌ ਸ਼ੂਗਰ ਹੋਵੇ, ਤੀਜੇ ਦਿਨ ਉਹ ਸਵਾ ਸੌ ਡੇਢ ਸੌ ਤੇ ਆਏ। ਇਹ ਦਵਾਈ ਹੈ ਛੋਲਿਆਂ ਦੇ ਅੱਧੇ ਦਾਣੇ ਸਮੇਤ ਲੈਣੀ ਪੈਂਦੀ ਹੈ। ਜਿਵੇਂ ਕਾਲਾ ਪੀਲੀਆ, ਜੋੜਾਂ ਦਾ ਦਰਦ, ਖੂਨ ਗਾੜਾ ਹੋਵੇ, ਠੀਕ ਹੈ, ਜਾਂ ਲੀਵਰ ਦੇ ਵਿੱਚ ਕੈਂਸਰ ਹੋਵੇ, ਬਹੁਤ ਜ਼ਿਆਦਾ ਦਿੱਕਤ ਹੈ, ਉੱਥੇ ਇਹ ਘਿਓ ਦੇ ਨਾਲ ਲੈਣੀ ਪੈਂਦੀ ਹੈ। ਆਹ ਸਾਡੀ ਬੁਖਾਰ ਪੇਟ ਦਰਦ ਦੀ ਦਵਾਈ ਹੈ, ਜਿਵੇਂ ਪੇਟ ਦਰਦ ਹੋਵੇ, ਦੇਸੀ ਫਾਰਮੂਲੇ ਨਾਲ ਬਣਾਈਆਂ ਹੋਈਆਂ। ਆਹ ਗਠੀਆਵਾ ਦੀਆਂ ਗੋਲੀਆਂ ਨੇ, ਜ਼ਿਆਦਾ ਜਿਹਨੂੰ ਯੂਰੀਆ ਦਿੱਕਤ ਹੁੰਦੀ ਹੈ। ਆਹ ਸ਼ੂਗਰ ਦੀ ਹੈਗੀ ਹੈ, ਜਿਹੜਾ ਮੰਨ ਲਓ ਜਿਵੇਂ ਮੰਨ ਲਓ ਹੱਡੀਆਂ ਦੇ ਵਿੱਚ ਸ਼ੂਗਰ ਹੁੰਦਾ, ਕਈਆਂ ਦੀ ਹੱਡੀ ਘਸਣ ਲੱਗ ਜਾਂਦੀ ਹੈ, ਮੰਨ ਲਾ ਸਿਉਂਕ ਵਾਂਗੂ ਭਰਨ ਲੱਗ ਜਾਂਦੀ ਹੈ ਜਦੋਂ ਅੰਗ ਕੋਈ ਵੱਢਿਆ ਜਾਂਦਾ ਹੈ, ਉਹਦੇ ਵਾਸਤੇ ਹੈ। ਆਹ ਮਾਈਆਂ ਦੇ ਜਿਵੇਂ ਸਰੀਰ ਦੇ ਵਿੱਚ ਕੋਈ ਦਿੱਕਤ ਹੈ, ਲਕੋਰੀਆ ਹੋ ਗਿਆ ਜਾਂ ਜੁਆਇੰਟ ਪੇਨ ਹੋ ਗਿਆ, ਮੰਥਲੀ ਪੀਰੀਅਡ ਦੀ ਦਿੱਕਤ ਹੈ, ਉਹਦੇ ਵਿੱਚ ਆ ਕੰਮ ਕਰਦੀ ਆ।
ਆ ਯੂਰੀਆ, ਕਿੰਨੇ ਵੀ ਤਕੜਾ ਯੂਰੀਆ ਹੋਵੇ ਕਿ ਯੂਰੀਆ ਦੀ ਇਹ ਜੇ ਦੋ ਦਿਨ ਦਵਾਈ ਲੈ ਲਈ ਤਾਂ ਰਿਜ਼ਲਟ ਡੈਫੀਨੇਟਲੀ ਇੱਕ ਸੌ ਵੀਹ ਪਰਸੈਂਟ ਮਿਲਦਾ। ਪਰ ਖਾਸ ਕਰਕੇ ਇਹ ਹੈ ਵੀ ਜੇ ਲੋੜਵੰਦ ਜਿਹੜਾ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਉਹਨਾਂ ਵਾਸਤੇ ਅਸੀਂ ਦਵਾਈ ਇਹ ਫ੍ਰੀ ਦਿੰਦੇ ਹਾਂ।
ਅੱਛਾ ਜੀ।
ਜੇ ਕੋਈ ਪੈਸੇ ਵਾਲਾ ਹੈ, ਉਹਨੂੰ ਫ੍ਰੀ ਨਹੀਂ ਦਿੰਦੇ, ਉਹ ਤੋਂ ਪੈਸੇ ਠੋਕ ਕੇ ਲੈਂਦੇ ਆ।
ਠੀਕ ਹੈ ਜੀ। ਕੋਈ ਵੀ ਜੇ ਗਰੀਬ ਬੰਦਾ, ਉਹਦੇ ਵਾਸਤੇ ਦਵਾਈ ਬਿਲਕੁਲ ਫਰੀ ਹੈ?
ਕਿਤੋਂ ਆ ਜੇ ਆਲ ਇੰਡੀਆ ਚੋਂ, ਚਾਹੇ ਕੈਂਸਰ ਦੀ ਹੈ, ਭਗਵਾਨ ਨਾ ਕਰੇ, ਉਹਨੂੰ ਅਸੀਂ ਥੌਲਾ ਵੀ ਪਾਉਣੇ ਆ, ਅਰਦਾਸ ਬੇਨਤੀ ਵੀ ਕਰਦੇ ਆ, ਕੋਲੋਂ ਭਾਵੇਂ ਦੇ ਦਈਏ, ਉਹ ਤੋਂ ਲੈਂਦੇ ਨਹੀਂ।
ਅੱਛਾ ਅੱਛਾ ਬਾਬਾ ਜੀ, ਦਵਾਈ ਖਾ ਕੇ ਕੋਈ ਠੀਕ ਹੋਇਆ ਕੈਂਸਰ ਦਾ ਮਰੀਜ਼?
ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ, ਚਾਰ ਮਰੀਜ਼ ਤਾਂ ਸਾਡੇ ਕੈਂਸਰ ਦੇ ਸੀਗੇ ਜਿਨ੍ਹਾਂ ਨੂੰ ਬਹੁਤ ਵਧੀਆ ਰਿਜ਼ਲਟ ਆਇਆ, ਜਿਹੜੇ ਬਿਲਕੁਲ ਹੈਗੇ ਆ। ਹਾਲਾਂਕਿ ਅਸੀਂ ਕਦੇ ਕਿਸੇ ਦਾ ਨੰਬਰ ਨਹੀਂ ਲਿਆ, ਪਰ ਹੁਣ ਇਹ ਕੰਮ ਕਰਿਆ ਕਰਾਂਗੇ, ਜਦੋਂ ਕਿਸੇ ਨੂੰ ਦਵਾਈ ਦਿੱਤੀ ਉਹਦਾ ਐਡਰੈਸ, ਉਹਦਾ ਫੋਨ ਨੰਬਰ ਜ਼ਰੂਰ ਲਿਖਿਆ ਕਰਾਂਗੇ ਅਸੀਂ।
ਠੀਕ ਹੈ ਜੀ।
ਠੀਕ ਹੈ। ਇੱਕ ਅਸੀਂ ਗੁਰਦੇ ਦੀ ਪੱਥਰੀ ਆ, ਜਿਵੇਂ ਪੇਟ ਦੀ ਕੋਈ ਵੀ ਬਿਮਾਰੀ ਆ, ਉਹਦਾ ਅਸੀਂ ਇੱਕ ਕਾढ़ਾ ਤਿਆਰ ਕਰਿਆ, ਤਕਰੀਬਨ ਸੌ ਕੁ ਲੀਟਰ ਦਵਾਈ ਬਣਾਈ ਹੈ। ਪਿਛਲੇ ਸਾਲ ਅਸੀਂ ਪੰਜਾਹ ਕੁ ਲੀਟਰ ਬਣਾਈ ਸੀ, ਉਹਦਾ ਰਿਜ਼ਲਟ ਬਹੁਤ ਹੈ। ਸੱਤ ਅੱਠ ਐਮ ਐਮ ਦੀ ਪੱਥਰੀ ਤੱਕ ਦੀ ਗੁਰਦੇ ਗੁਰਦੇ ਦੀ ਜਿਹੜੀ ਪੱਥਰੀ ਹੈ, ਉਹਨੂੰ ਦਸਾਂ ਵੀਹਾਂ ਦਿਨਾਂ 'ਚ ਖਤਮ, ਪਾਣੀ ਪਿਸ਼ਾਬ ਰਾਹੀਂ ਫੋਰ ਕੇ ਕੱਢ ਦਿੰਦੀ ਹੈ।
ਅੱਛਾ ਜੀ।
ਪੇਟ ਦੀ ਕੋਈ ਬਿਮਾਰੀ ਆ।
ਠੀਕ ਹੈ ਜੀ।
ਤੇ ਲੀਵਰ ਦੇ ਕੈਂਸਰ ਵਾਸਤੇ ਕਸ਼ੋ ਕਾੜੇ ਕਰਿਆ, ਦੋ ਕੇਨੀਆਂ ਤਿਆਰ ਆ ਉਧਰ, ਛੋਟੇ ਚੋਂ ਲੀਵਰ ਵਾਲੀ ਆ ਪੇਟ ਦੀ ਬਿਮਾਰੀ ਵਾਸਤੇ, ਵੱਡੇ ਦੇ ਵਿੱਚ ਉਹ ਕੈਂਸਰ ਵਾਲੀ ਆ, ਚਾਲੀ ਕੁ ਗ੍ਰਾਮ ਲੈਣੀ ਪੈਂਦੀ ਆ। ਉਹ ਜਿਹੜਾ ਜਮਾ ਹਾਈ ਓਵਰ, ਮੰਨ ਲਓ ਹਾਈ ਡੋਜ਼ ਹੋ ਜੇ, ਜਿਹਨੂੰ ਪੰਜਵੇਂ ਛੇਵੀਂ ਸਟੇਜ ਕੈਂਸਰ ਟੱਪ ਗਿਆ, ਬੰਦੇ ਦੇ ਪੇਟ 'ਚ ਪਾਣੀ ਭਰਨ ਲੱਗ ਗਿਆ, ਉਹਨੂੰ ਦਿੰਦੇ ਆ ਉਹ ਚਾਲੀ ਗ੍ਰਾਮ, ਕਿ ਉਹਦੇ ਨਾਲ ਫਿਰ ਉਹ ਇੱਕ ਵਾਰੀ ਪਾਣੀ ਬਣਨੋਂ ਹਟ ਜਾਂਦਾ, ਉਹਦੀ ਕੋਈ ਵਿਚਾਰੇ ਦੀ ਸਾਲ ਦੋ ਸਾਲ ਮਨਿਆਦ ਵੱਧ ਜਾਂਦੀ ਹੈ।
ਠੀਕ ਹੈ ਜੀ।
ਮਾਈਆਂ ਵਾਸਤੇ ਜਿਵੇਂ ਕਹਿ ਦਈਏ ਲਕੋਰੀਆ, ਮੰਥਲੀ ਪੀਰੀਅਡ ਦੀ ਦਿੱਕਤ ਹੈ, ਜਾਂ ਕੋਈ ਜੁਆਇੰਟ ਪੇਨ ਹੈ, ਅੱਧਾ ਸਿਰ ਦੁਖਦਾ ਹੈ, ਕਮਰ ਦਾ ਦਰਦ ਹੈ, ਗਠੀਆ, ਝੂਰੀਆ, ਇਹ ਉਹਨਾਂ ਵਾਸਤੇ ਦਵਾਈਆਂ ਵੀ ਸਾਡੇ ਕੋਲੇ ਹੈਗੀਆਂ।
ਅੱਛਾ ਜੀ।
ਕੋਈ ਮੰਨ ਲਾ ਨਵੀਂ ਪੀੜ੍ਹੀ ਦੇ ਮੁੰਡੇ ਆ ਜਿਨ੍ਹਾਂ ਦੇ ਵਿੱਚ ਮੰਨ ਲਓ ਕਿਸੇ ਪ੍ਰਕਾਰ ਦੀ ਸਪਰਨਾ ਦੀ ਕਮੀ ਹੈ ਜਾਂ ਕੋਈ ਵੀ ਕਮਜ਼ੋਰੀ ਹੈ ਅੰਦਰੂਨੀ ਗੁਪਤ ਰੋਗਾਂ ਦੀ, ਉਹ ਲੇਡੀ ਜੈਂਟਸ ਕੋਈ ਵੀ ਆ, ਉਹਨਾਂ ਵਾਸਤੇ ਵੀ ਸਾਡੇ ਕੋਲੇ ਦਵਾਈਆਂ ਹੈਗੀਆਂ।
ਠੀਕ ਹੈ ਜੀ। ਤਾਂ ਦੋਸਤੋ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਇੱਕ ਗਿਆਨਾ, ਜਿੱਥੇ ਬਾਬੇ ਗੋਬਿੰਦ ਦਾਸ ਦਾ ਡੇਰਾ ਤੇ ਉੱਥੇ ਇਹ ਬਾਬਾ ਜੀ ਰਹਿੰਦੇ ਨੇ ਤੇ ਸਾਰੀਆਂ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਨੇ। ਤੇ ਦੋਸਤੋ, ਬਾਬੇ ਵੱਲੋਂ ਇਕਤਾਲੀ ਦਿਨਾਂ ਵਾਸਤੇ ਲੋਕਾਂ ਦੇ ਭਲੇ ਲਈ ਜਿਹੜੀ ਤਪੱਸਿਆ ਵੀ ਕੀਤੀ ਜਾ ਰਹੀ ਆ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਗਰੀਬਾਂ ਲਈ ਦਵਾਈ ਜਿਹੜੀ ਬਿਲਕੁਲ ਮੁਫਤ ਹੈ।